ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰੋਬਰਟ ਟੀ ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ, ਅਧਿਆਇ ਨੌਵਾਂ, ਆਰੰਭ। ਕਾਸ਼ ਇਸ ਤਰ੍ਹਾਂ ਹੁੰਦਾ ਕਿ ਮੈਂ ਕਹਿ ਸਕਦਾ ਕਿ ਦੌਲਤ ਇਕੱਤਰ ਕਰਨਾ ਮੇਰੇ ਲਈ ਸੌਖਾ ਰਿਹਾ ਹੈ, ਪਰ ਇਸ ਤਰ੍ਹਾਂ ਨਹੀਂ ਸੀ। ਤਾਂ ਇਸ ਸਵਾਲ ਦੇ ਜਵਾਬ 'ਚ ਮੈਂ ਕਿਵੇਂ ਆਰੰਭ ਕੀਤਾ? ਮੈਂ ਦਿਨ ਪ੍ਰਤੀ ਦਿਨ ਦੇ ਹਿਸਾਬ ਨਾਲ ਆਪਣੀ ਵਿਚਾਰ ਪ੍ਰਕਿਰਿਆ ਨੂੰ ਦੱਸਣਾ ਚਾਹੁੰਦਾ ਹਾਂ। ਵੱਡੇ ਸੌਦਿਆਂ ਨੂੰ ਲੱਭਣਾ ਸੱਚਮੁੱਚ ਸੌਖਾ ਹੈ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰ ਸਕਦਾ ਹਾਂ। ਇਹ ਮੋਟਰਸਾਈਕਲ ਚਲਾਉਣ ਵਾਂਗ ਹੈ। ਥੋੜ੍ਹੇ ਜਿਹੇ ਅਭਿਆਸ ਦੇ ਬਾਅਦ ਤੁਹਾਨੂੰ ਇਸ ਦਾ ਪਤਾ ਹੀ ਨਹੀਂ ਚੱਲਦਾ। ਜਦੋਂ ਪੈਸੇ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਜੇਕਰ ਸੰਕਲਪ ਕਰ ਲਓ ਤਾਂ ਥੋੜ੍ਹੀ ਦੇਰ ਡਗਮਗਾਉਣ ਤੋਂ ਬਾਅਦ ਤੁਸੀਂ ਸੰਭਲ ਜਾਂਦੇ ਹੋ। ਜ਼ਿੰਦਗੀ ਵਿੱਚ ਇੱਕ ਵਾਰ ਆਉਣ ਵਾਲੇ ਕਰੋੜਾਂ ਡਾਲਰ ਦੇ ਸੌਦਿਆਂ ਨੂੰ ਲੱਭਣ ਵਾਸਤੇ ਸਾਡੇ 'ਚ ਫਾਈਨੈਂਸ਼ੀਅਲ ਪ੍ਰਤਿਭਾ ਹੋਣਾ ਜ਼ਰੂਰੀ ਹੈ। ਮੈਨੂੰ ਭਰੋਸਾ ਹੈ ਕਿ ਸਾਡੇ ਸਾਰਿਆਂ ਦੇ ਅੰਦਰ ਇੱਕ ਫਾਈਨੈਂਸ਼ੀਅਲ ਜੀਨੀਅਸ ਹੁੰਦਾ ਹੈ। ਸਮੱਸਿਆ ਇਹ ਹੈ ਕਿ ਸਾਡਾ ਫਾਈਨੈਂਸ਼ੀਅਲ ਜੀਨੀਅਸ ਸੁੱਤਾ ਹੁੰਦਾ ਹੈ ਤੇ ਉਸ ਨੂੰ ਕੇਵਲ ਜਗਾਉਣ ਦੀ ਲੋੜ ਹੁੰਦੀ ਹੈ। ਇਹ ਸੁੱਤਾ ਰਹਿੰਦਾ ਹੈ ਕਿਉਂਕਿ ਸਾਡੀ ਸੰਸਕ੍ਰਿਤੀ ਨੇ ਸਾਡੇ ਅੰਦਰ ਇਹ ਸੰਸਕਾਰ ਭਰੇ ਰੱਖੇ ਹਨ ਕਿ ਪੈਸੇ ਦਾ ਮੋਹ ਸਾਰੀਆਂ ਬੁਰਾਈਆਂ ਦੀ ਜੜ੍ਹ ਹੈ। ਇਸ ਸੰਸਕ੍ਰਿਤੀ ਨੇ ਸਾਨੂੰ ਪ੍ਰੋਫੈਸ਼ਨ ਸਿੱਖਣ ਦੇ ਲਈ ਤਾਂ ਹੱਲਾਸ਼ੇਰੀ ਦਿੱਤੀ ਹੈ ਤਾਂ ਜੋ ਅਸੀਂ ਪੈਸੇ ਲਈ ਕੰਮ ਕਰ ਸਕੀਏ, ਪਰ ਸਾਡੀ ਫਾਈਨੈਂਸ਼ੀਅਲ ਅਸਫਲਤਾ ਨੇ ਸਾਨੂੰ ਇਸ ਬਾਬਤ ਚਿੰਤਾ ਨਾ ਕਰਨਾ ਸਿਖਾਇਆ ਹੈ। ਜਦੋਂ ਸਾਡੇ ਕੰਮ ਦੇ ਦਿਨ ਖਤਮ ਹੋ ਜਾਣਗੇ ਤਾਂ ਸਰਕਾਰ ਜਾਂ ਸਾਡੀ ਕੰਪਨੀ ਸਾਡੀ ਜ਼ਿੰਮੇਵਾਰੀ ਸੰਭਾਲ ਲਵੇਗੀ, ਪਰ ਇਸ ਵਾਸਤੇ ਸਾਡੇ ਬੱਚਿਆਂ ਨੂੰ ਪੈਸਾ ਹਰਾਉਣਾ ਹੋਵੇਗਾ ਜਿਹੜੇ ਉਸੇ ਸਕੂਲੀ ਸਿਸਟਮ ਸਿੱਖਿਅਤ ਹੁੰਦੇ ਹਨ। ਸੰਦੇਸ਼ ਇਹ ਹੈ ਕਿ ਕਰੜੀ ਮਿਹਨਤ ਕਰੋ, ਪੈਸੇ ਕਮਾਓ ਤੇ ਇਸ ਨੂੰ ਖਰਚ ਕਰ ਦਿਓ। ਜੇਕਰ ਸਾਡੇ ਕੋਲ ਪੈਸਾ ਘੱਟ ਹੈ ਤਾਂ ਅਸੀਂ ਹਮੇਸ਼ਾ ਕਰਜ਼ ਤਾਂ ਲੈ ਹੀ ਸਕਦੇ ਹਾਂ, ਪਰ ਇਸ ਵਾਸਤੇ ਸਾਡੇ ਬੱਚਿਆਂ ਨੂੰ ਪੈਸਾ ਕਮਾਉਣਾ ਹੋਵੇਗਾ ਜਿਹੜੇ ਉਸੇ ਸਕੂਲੀ ਸਿਸਟਮ ਸਿੱਖਿਅਤ ਹੁੰਦੇ ਹਨ। ਸੰਦੇਸ਼ ਇਹ ਹੈ ਕਿ ਕਰੜੀ ਮਿਹਨਤ ਕਰੋ, ਪੈਸੇ ਕਮਾਓ ਤੇ ਇਸ ਨੂੰ ਖਰਚ ਕਰ ਦਿਓ। ਜੇਕਰ ਸਾਡੇ ਕੋਲ ਪੈਸਾ ਘੱਟ ਹੈ ਤਾਂ ਅਸੀਂ ਹਮੇਸ਼ਾ ਕਰਜ਼ ਤਾਂ ਲੈ ਹੀ ਸਕਦੇ ਹਾਂ। ਬਦਕਿਸਮਤੀ ਨਾਲ ਪੱਛਮੀ ਸਮਾਜ ਦੇ ਨੱਬੇ ਪਰਸੈਂਟ ਤੋਂ ਜ਼ਿਆਦਾ ਲੋਕ ਇਸ ਸਿਧਾਂਤ ਦਾ ਪਾਲਣ ਕਰਦੇ ਹਨ। ਇੰਜ ਕੇਵਲ ਇਸ ਲਈ ਹੁੰਦਾ ਹੈ ਕਿਉਂਕਿ ਨੌਕਰੀ ਲੱਭਣਾ ਤੇ ਪੈਸੇ ਲਈ ਕੰਮ ਕਰਨਾ ਜ਼ਿਆਦਾ ਸੌਖਾ ਹੁੰਦਾ ਹੈ। ਜੇਕਰ ਤੁਸੀਂ ਇਸ ਭੀੜ 'ਚੋਂ ਇੱਕ ਨਹੀਂ ਹੋ ਤਾਂ ਮੈਂ ਤੁਹਾਡੇ ਫਾਈਨੈਂਸ਼ੀਅਲ ਜੀਨੀਅਸ ਨੂੰ ਜਗਾਉਣ ਦੇ ਲਈ ਹੇਠਾਂ ਲਿਖੇ ਦਸ ਕਦਮ ਦੱਸ ਸਕਦਾ ਹਾਂ। ਮੈਂ ਤੁਹਾਨੂੰ ਕੇਵਲ ਉਹੀ ਕਦਮ ਦੱਸ ਰਿਹਾ ਹਾਂ ਜਿਨ੍ਹਾਂ 'ਤੇ ਮੈਂ ਚੱਲਿਆ ਹਾਂ। ਜੇਕਰ ਤੁਸੀਂ ਇਹਨਾਂ 'ਚੋਂ ਕੁਝ ਉੱਤੇ ਚੱਲਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਹੈ। ਜੇਕਰ ਤੁਸੀਂ ਇਹਨਾਂ 'ਤੇ ਨਹੀਂ ਚੱਲਣਾ ਚਾਹੁੰਦੇ ਤਾਂ ਆਪਣੇ ਆਪ ਦੇ ਕਦਮ ਬਣਾ ਲਓ। ਤੁਹਾਡਾ ਫਾਈਨੈਂਸ਼ੀਅਲ ਜੀਨੀਅਸ ਇਤਨਾ ਸਮਾਰਟ ਹੁੰਦਾ ਹੈ ਕਿ ਤੁਸੀਂ ਆਪਣੀ ਲਿਸਟ ਆਪ ਹੀ ਬਣਾ ਸਕਦੇ ਹੋ।
ਜਦੋਂ ਮੈਂ ਪੇਰੂ ਵਿੱਚ ਸੀ ਤਾਂ ਮੈਂ ਇੱਕ ਪੰਤਾਲੀ ਸਾਲ ਦੇ ਸੋਨੇ ਦੀ ਖੁਦਾਈ ਕਰਨ ਵਾਲੇ ਨੂੰ ਪੁੱਛਿਆ ਕਿ ਉਸ ਨੂੰ ਇਤਨਾ ਭਰੋਸਾ ਕਿਉਂ ਹੈ ਕਿ ਉਸ ਨੂੰ ਹੀ ਸੋਨੇ ਦੀ ਖਦਾਨ ਮਿਲੇਗੀ। ਉਸ ਨੇ ਜਵਾਬ ਦਿੱਤਾ, ਸੋਨਾ ਤਾਂ ਹਰ ਥਾਂ ਉੱਤੇ ਹੁੰਦਾ ਹੈ, ਪਰ ਜ਼ਿਆਦਾਤਰ ਲੋਕਾਂ ਦੀਆਂ ਅੱਖਾਂ ਇਸ ਨੂੰ ਨਹੀਂ ਦੇਖ ਪਾਉਂਦੀਆਂ। ਤੇ ਫਿਰ ਮੈਂ ਇਹੀ ਕਹਾਂਗਾ ਕਿ ਇਹ ਸੱਚ ਹੈ। ਰੀਅਲ ਐਸਟੇਟ 'ਚ ਮੈਂ ਬਾਹਰ ਜਾ ਸਕਦਾ ਹਾਂ ਤੇ ਚਾਰ ਜਾਂ ਪੰਜ ਸੰਭਾਵਨਾ ਭਰੇ ਸੌਦੇ ਕਰ ਸਕਦਾ ਹਾਂ, ਜਦੋਂ ਕਿ ਉਸ ਆਦਮੀ ਬਾਹਰ ਜਾ ਕੇ ਵੀ ਖਾਲੀ ਹੱਥ ਮੁੜ ਸਕਦਾ ਹੈ, ਜਦੋਂ ਕਿ ਅਸੀਂ ਦੋਵੇਂ ਹੀ ਇੱਕੋ ਇਲਾਕੇ ਵਿੱਚ ਜਾਂਦੇ ਹਾਂ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਫਾਈਨੈਂਸ਼ੀਅਲ ਜੀਨੀਅਸ ਨੂੰ ਵਿਕਸਿਤ ਕਰਨ ਲਈ ਸਮਾਂ ਨਹੀਂ ਲਾਇਆ। ਮੈਂ ਤੁਹਾਨੂੰ ਹੇਠਾਂ ਦਸ ਕਦਮ ਦੱਸ ਰਿਹਾ ਹਾਂ, ਜਿਹੜੇ ਕਿ ਪਰਮਾਤਮਾ ਵੱਲੋਂ ਦਿੱਤੀਆਂ ਗਈਆਂ ਤਾਕਤਾਂ ਨੂੰ ਵਿਕਸਿਤ ਕਰਨ ਦੀ ਪ੍ਰਕਿਰਿਆ ਹੈ। ਇਹ ਇਹੋ ਜਿਹੀਆਂ ਤਾਕਤਾਂ ਹਨ ਜਿਨ੍ਹਾਂ 'ਤੇ ਕਾਬੂ ਕੇਵਲ ਤੁਸੀਂ ਹੀ ਕਰ ਸਕਦੇ ਹੋ। ਮੈਨੂੰ ਹਕੀਕਤ ਤੋਂ ਜ਼ਿਆਦਾ ਵੱਡਾ ਕਾਰਨ ਚਾਹੀਦਾ ਹੈ। ਆਤਮਾ ਦੀ ਸ਼ਕਤੀ। ਜੇਕਰ ਤੁਸੀਂ ਜ਼ਿਆਦਾਤਰ ਲੋਕਾਂ ਨੂੰ ਪੁੱਛੋਗੇ ਕਿ ਕੀ ਉਹ ਅਮੀਰ ਜਾਂ ਆਰਥਿਕ ਰੂਪ ਤੋਂ ਸੁਤੰਤਰ ਹੋਣਾ ਚਾਹੁੰਦੇ ਹਨ, ਤਾਂ ਉਹ ਹਾਂ ਕਹਿਣਗੇ, ਪਰ ਫਿਰ ਹਕੀਕਤ ਹਾਵੀ ਹੋ ਜਾਂਦੀ ਹੈ। ਇਹ ਸੜਕ ਬਹੁਤ ਲੰਮੀ ਨਜ਼ਰ ਆਉਂਦੀ ਹੈ ਤੇ ਇਸ ਉੱਤੇ ਬਹੁਤ ਸਾਰੇ ਉਤਰਾਅ-ਚੜ੍ਹਾਅ ਵੀ ਦਿਖਾਈ ਦਿੰਦੇ ਹਨ, ਜਿਨ੍ਹਾਂ ਨੂੰ ਪਾਰ ਕਰਨਾ ਹੋਵੇਗਾ। ਇਸ ਦੀ ਤੁਲਨਾ ਵਿੱਚ ਇਹ ਕਰਨਾ ਜ਼ਿਆਦਾ ਸੌਖਾ ਲੱਗਦਾ ਹੈ ਕਿ ਤੁਸੀਂ ਪੈਸੇ ਲਈ ਕੰਮ ਕਰੋ ਤੇ ਬਚੇ ਹੋਏ ਪੈਸਿਆਂ ਨੂੰ ਆਪਣੇ ਬ੍ਰੋਕਰ ਨੂੰ ਦੇ ਦਿਓ। ਮੈਂ ਇੱਕ ਵਾਰ ਇੱਕ ਜਵਾਨ ਮਹਿਲਾ ਨੂੰ ਮਿਲਿਆ ਜਿਸ ਨੇ ਅਮਰੀਕਾ ਦੀ ਓਲੰਪਿਕ ਟੀਮ ਵਿੱਚ ਤੈਰਨ ਦੇ ਸੁਪਨੇ ਦੇਖੇ ਸਨ। ਹਕੀਕਤ ਇਹ ਸੀ ਕਿ ਉਸ ਨੂੰ ਹਰ ਰੋਜ਼ ਸਵੇਰੇ ਚਾਰ ਵਜੇ ਉੱਠਣਾ ਪੈਂਦਾ ਸੀ ਤਾਂ ਜੋ ਸਕੂਲ ਜਾਣ ਤੋਂ ਪਹਿਲਾਂ ਉਹ ਤਿੰਨ ਘੰਟੇ ਤੱਕ ਤੁਰਨ ਦਾ ਅਭਿਆਸ ਤੈਰਨ ਦਾ ਅਭਿਆਸ ਕਰ ਸਕੇ। ਸ਼ਨਿੱਚਰਵਾਰ ਦੀ ਰਾਤ ਨੂੰ ਉਹ ਆਪਣੇ ਦੋਸਤਾਂ ਦੇ ਨਾਲ ਪਾਰਟੀ 'ਚ ਵੀ ਨਹੀਂ ਸੀ ਜਾਂਦੀ। ਉਸ ਨੂੰ ਹਰ ਇੱਕ ਵਾਂਗ ਪੜ੍ਹਾਈ ਕਰਕੇ ਆਪਣੇ ਪ੍ਰੀਖਿਆ ਦੇ ਨਤੀਜੇ 'ਤੇ ਵੀ ਧਿਆਨ ਦੇਣਾ ਹੁੰਦਾ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਉਸ ਦੀ ਅਤੀ ਮਾਨਵੀ ਅਭਿਲਾਖਾ ਅਭਿਲਾਸ਼ਾ ਤੇ ਬਲੀਦਾਨ ਦੇ ਪਿੱਛੇ ਕੀ ਕਾਰਨ ਹਨ, ਤਾਂ ਉਸ ਨੇ ਇਹੀ ਕਿਹਾ, ਮੈਂ ਇਸ ਨੂੰ ਆਪਣੇ ਲਈ ਤੇ ਉਹਨਾਂ ਲੋਕਾਂ ਲਈ ਕਰਦੀ ਹਾਂ ਜਿਨ੍ਹਾਂ ਨੂੰ ਮੈਂ ਬਹੁਤ ਪਿਆਰ ਕਰਦੀ ਹਾਂ। ਪਿਆਰ ਹੀ ਮੈਨੂੰ ਸਾਰੀਆਂ ਰੁਕਾਵਟਾਂ 'ਤੇ ਬਲੀਦਾਨ ਦੇਣ ਲਈ ਤਿਆਰ ਕਰਦਾ ਹੈ। ਅਸੀਂ ਕੀ ਚਾਹੁੰਦੇ ਹਾਂ ਤੇ ਅਸੀਂ ਕੀ ਨਹੀਂ ਚਾਹੁੰਦੇ, ਇਹਨਾਂ ਦਾ ਤਾਲਮੇਲ ਵੀ ਇੱਕ ਕਾਰਨ ਜਾਂ ਨਿਸ਼ਾਨਾ ਹੋ ਸਕਦਾ ਹੈ। ਜਦੋਂ ਲੋਕ ਮੈਨੂੰ ਪੁੱਛਦੇ ਹਨ ਕਿ ਅਮੀਰ ਹੋਣ ਦੀ ਇੱਛਾ ਦੇ ਪਿੱਛੇ ਕੀ ਕਾਰਨ ਸਨ, ਤਾਂ ਇਹ ਡੂੰਘੀ ਭਾਵਨਾਤਮਕ ਇੱਛਾਵਾਂ ਅਤੇ ਅਣਇੱਛਾਵਾਂ ਦਾ ਸੰਜੋਗ ਹੈ। ਮੈਂ ਕੁਝ ਦੀਆਂ ਲਿਸਟਾਂ ਦੱਸਾਂਗਾ। ਪਹਿਲਾਂ ਤਾਂ ਆਪਣੀ ਅਣਇੱਛਾਵਾਂ ਦੀ, ਕਿਉਂਕਿ ਉਹਨਾਂ ਦੇ ਕਾਰਨ ਹੀ ਇੱਛਾਵਾਂ ਪੈਦਾ ਹੁੰਦੀਆਂ ਹਨ। ਮੈਂ ਸਾਰੀ ਜ਼ਿੰਦਗੀ ਨੌਕਰੀ ਨਹੀਂ ਸੀ ਕਰਨਾ ਚਾਹੁੰਦਾ। ਮੈਂ ਉਹ ਕੁਝ ਵੀ ਨਹੀਂ ਸੀ ਕਰਨਾ ਚਾਹੁੰਦਾ ਜਿਹੜੇ ਮੇਰੇ ਮਾਂ-ਪਿਓ ਚਾਹੁੰਦੇ ਸਨ।
ਯਾਨੀ ਨੌਕਰੀ ਦੀ ਸੁਰੱਖਿਆ ਅਤੇ ਉਪਨਗਰ ਵਿੱਚ ਇੱਕ ਘਰ। ਮੈਂ ਕੇਵਲ ਇੱਕ ਵਰਕਰ ਹੀ ਨਹੀਂ ਸੀ ਬਣਿਆ ਰਹਿਣਾ ਚਾਹੁੰਦਾ। ਮੈਨੂੰ ਇਸ ਗੱਲ ਕਾਰਨ ਬਹੁਤ ਨਫ਼ਰਤ ਹੁੰਦੀ ਸੀ ਕਿ ਮੇਰੇ ਡੈਡੀ ਆਪਣੇ ਕੈਰੀਅਰ 'ਚ ਇਤਨੇ ਰੁੱਝੇ ਰਹਿੰਦੇ ਸਨ ਕਿ ਉਹ ਮੇਰੇ ਫੁੱਟਬਾਲ ਮੈਚ ਦੇਖਣ ਵੀ ਨਹੀਂ ਸੀ ਆ ਪਾਉਂਦੇ। ਮੇਰੇ ਡੈਡੀ ਸਾਰੀ ਜ਼ਿੰਦਗੀ ਕਰੜੀ ਮਿਹਨਤ ਕਰਦੇ ਰਹੇ ਤੇ ਸਰਕਾਰ ਨੇ ਉਹਨਾਂ ਦੀ ਮੌਤ 'ਤੇ ਉਹਨਾਂ ਦੀ ਕਮਾਈ ਦਾ ਜ਼ਿਆਦਾਤਰ ਹਿੱਸਾ ਲੈ ਲਿਆ। ਮੈਨੂੰ ਇਸ ਗੱਲ ਤੋਂ ਵੀ ਨਫ਼ਰਤ ਹੁੰਦੀ ਸੀ, ਆਪਣੀ ਮੌਤ ਤੋਂ ਬਾਅਦ ਉਹ ਆਪਣੀ ਮਿਹਨਤ ਦੀ ਕਮਾਈ ਨੂੰ ਆਪਣੇ ਵਾਰਸਾਂ ਦੇ ਲਈ ਨਹੀਂ ਛੱਡ ਪਾਏ। ਅਮੀਰ ਲੋਕ ਇੰਜ ਨਹੀਂ ਕਰਦੇ, ਉਹ ਕਰੜੀ ਮਿਹਨਤ ਕਰਦੇ ਹਨ ਤੇ ਆਪਣੇ ਬੱਚਿਆਂ ਲਈ ਢੇਰ ਸਾਰਾ ਪੈਸਾ ਛੱਡ ਜਾਂਦੇ ਹਨ। ਹੁਣ ਇੱਛਾਵਾਂ ਦੀ ਗੱਲ। ਮੈਂ ਦੁਨੀਆ ਘੁੰਮਣਾ ਚਾਹੁੰਦਾ ਹਾਂ ਤੇ ਜ਼ਿੰਦਗੀ ਨੂੰ ਮਨਚਾਹੇ ਤਰੀਕਿਆਂ ਨਾਲ ਜਿਊਣਾ। ਮੈਂ ਇਸ ਤਰ੍ਹਾਂ ਆਪਣੀ ਜਵਾਨੀ ਦੇ ਦਿਨਾਂ 'ਚ ਹੀ ਕਰ ਲੈਣਾ ਚਾਹੁੰਦਾ ਹਾਂ। ਮੈਂ ਕੇਵਲ ਆਜ਼ਾਦ ਹੋਣਾ ਚਾਹੁੰਦਾ ਹਾਂ। ਮੈਂ ਆਪਣੇ ਸਮੇਂ ਤੇ ਆਪਣੀ ਜ਼ਿੰਦਗੀ ਉੱਤੇ ਕੰਟਰੋਲ ਚਾਹੁੰਦਾ ਹਾਂ। ਮੈਂ ਚਾਹੁੰਦਾ ਹਾਂ ਕਿ ਪੈਸੇ ਮੇਰੇ ਲਈ ਕੰਮ ਕਰਨ। ਇਹ ਮੇਰੇ ਮਨ 'ਚ ਬੜੇ ਡੂੰਘੇ ਵਸੇ ਭਾਵਨਾਤਮਕ ਕਾਰਨ ਹਨ। ਤੁਹਾਡੇ ਕੋਲ ਕੀ ਕਾਰਨ ਹਨ? ਜੇਕਰ ਉਹ ਉਚਿਤ ਬਲਸ਼ਾਲੀ ਨਹੀਂ ਹਨ, ਤਾਂ ਰਾਹ 'ਚ ਅੱਗੇ ਆਉਣ ਵਾਲੀ ਹਕੀਕਤ ਤੁਹਾਡੇ ਕਾਰਨਾਂ 'ਤੇ ਹਾਵੀ ਹੋ ਜਾਵੇਗੀ। ਮੈਂ ਕਈ ਵਾਰ ਪੈਸੇ ਗੁਆਏ ਹਨ ਤੇ ਕਈ ਵਾਰ ਫਿਰ ਤੋਂ ਸ਼ੁਰੂ ਕੀਤਾ ਹੈ, ਪਰ ਕਿਉਂਕਿ ਮੇਰੇ ਕੋਲ ਡੂੰਘੇ ਭਾਵਨਾਤਮਕ ਕਾਰਨ ਸਨ, ਇਸ ਲਈ ਮੈਂ ਹਰ ਵਾਰ ਉੱਠ ਖਲੋਇਆ ਹਾਂ ਤੇ ਅੱਗੇ ਵੱਲ ਵਧ ਚੱਲਿਆ ਹਾਂ। ਮੈਂ ਚਾਲੀ ਸਾਲ ਦੀ ਉਮਰ ਤੱਕ ਸੁਤੰਤਰ ਹੋਣਾ ਚਾਹੁੰਦਾ ਸੀ, ਪਰ ਇਸ ਲਈ ਸੱਤ ਸਾਲ ਹੋਰ ਜ਼ਿਆਦਾ ਲੱਗ ਗਏ ਤੇ ਮੈਂ ਆਖਿਰਕਾਰ ਸੰਤਾਲੀ ਸਾਲ ਦੀ ਉਮਰ 'ਚ ਸੁਤੰਤਰ ਹੋ ਹੀ ਗਿਆ ਤੇ ਇਸੇ ਦੌਰਾਨ ਹੀ ਮੈਨੂੰ ਕਈ ਸਿਖਾਉਣ ਵਾਲੇ ਅਨੁਭਵ ਵੀ ਪ੍ਰਾਪਤ ਹੋਏ। ਜਿਵੇਂ ਮੈਂ ਪਹਿਲਾਂ ਹੀ ਕਿਹਾ ਹੈ, ਕਾਸ਼ ਮੈਂ ਕਹਿ ਸਕਦਾ ਕਿ ਇਹ ਸੌਖਾ ਸੀ। ਇਹ ਬਿਲਕੁਲ ਸੌਖਾ ਨਹੀਂ ਸੀ, ਪਰ ਇਹ ਕਠਿਨ ਵੀ ਨਹੀਂ ਸੀ। ਪਰ ਬਿਨਾਂ ਦਮਦਾਰ ਕਾਰਨ ਜਾਂ ਨਿਸ਼ਾਨੇ ਦੇ ਜ਼ਿੰਦਗੀ 'ਚ ਹਰ ਚੀਜ਼ ਕਠਿਨ ਹੁੰਦੀ ਹੈ। ਜੇਕਰ ਤੁਹਾਡੇ ਕੋਲ ਕੋਈ ਦਮਦਾਰ ਕਾਰਨ ਨਹੀਂ ਹੈ, ਤਾਂ ਅੱਗੇ ਪੜ੍ਹਨ 'ਚ ਕੋਈ ਸਿਆਣਪ ਨਹੀਂ ਹੈ। ਇਸ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗੇਗੀ। ਨੰਬਰ ਦੋ, ਮੈਂ ਹਰ ਦਿਨ ਵਿਕਲਪ ਚੁਣਦਾ ਹਾਂ। ਵਿਕਲਪ ਚੁਣਨ ਦੀ ਤਾਕਤ। ਇਹ ਮੁੱਖ ਕਾਰਨ ਹੁੰਦਾ ਹੈ ਕਿ ਲੋਕ ਇੱਕ ਆਜ਼ਾਦ ਦੇਸ਼ 'ਚ ਰਹਿਣਾ ਚਾਹੁੰਦੇ ਹਨ। ਸਾਨੂੰ ਚੁਣਨ ਦਾ ਅਧਿਕਾਰ ਚਾਹੀਦਾ ਹੈ। ਆਰਥਿਕ ਤੌਰ 'ਤੇ ਜਦੋਂ ਵੀ ਸਾਡੇ ਹੱਥ 'ਚ ਇੱਕ ਵੀ ਡਾਲਰ ਆਉਂਦਾ ਹੈ, ਤਾਂ ਇਹ ਸਾਡੇ ਹੱਥ ਵਿੱਚ ਹੁੰਦਾ ਹੈ ਕਿ ਅਸੀਂ ਭਵਿੱਖ ਵਿੱਚ ਅਮੀਰ, ਗਰੀਬ ਜਾਂ ਮਿਡਲ ਕਲਾਸ ਬਣਨ ਦਾ ਵਿਕਲਪ ਚੁਣੀਏ। ਸਾਡੇ ਖਰਚ ਕਰਨ ਦੀਆਂ ਆਦਤਾਂ ਦੱਸਦੀਆਂ ਹਨ ਕਿ ਅਸੀਂ ਕੌਣ ਹਾਂ। ਗਰੀਬ ਲੋਕਾਂ ਦੇ ਖਰਚ ਕਰਨ ਦੀਆਂ ਆਦਤਾਂ ਗਰੀਬਾਂ ਵਾਂਗ ਹੀ ਹੁੰਦੀਆਂ ਹਨ। ਬਚਪਨ ਵਿੱਚ ਮੈਨੂੰ ਇਹ ਫਾਇਦਾ ਮਿਲਿਆ ਕਿ ਮੈਨੂੰ ਲਗਾਤਾਰ ਮੋਨੋਪੋਲੀ ਖੇਡਣਾ ਪਸੰਦ ਸੀ। ਕਿਸੇ ਨੇ ਮੈਨੂੰ ਇਹ ਨਹੀਂ ਦੱਸਿਆ ਸੀ ਕਿ ਮੋਨੋਪੋਲੀ ਸਿਰਫ਼ ਬੱਚਿਆਂ ਲਈ ਹੈ, ਇਸ ਲਈ ਵੱਡੇ ਹੋਣ ਤੋਂ ਬਾਅਦ ਵੀ ਮੈਂ ਇਸ ਨੂੰ ਖੇਡਦਾ ਰਿਹਾ। ਮੇਰੇ ਕੋਲ ਇੱਕ ਅਮੀਰ ਡੈਡੀ ਵੀ ਸਨ ਜਿਹੜੇ ਮੈਨੂੰ ਸੰਪਤੀ ਐਸੈਟ ਤੋਂ ਦੇਣਦਾਰੀਆਂ ਦੇ ਵਿਚਕਾਰਲੇ ਫਰਕ ਨੂੰ ਸਮਝਦਾ ਸਮਝਾਉਂਦੇ ਰਹੇ।
ਇਸ ਲਈ ਬਹੁਤ ਸਮੇਂ ਪਹਿਲਾਂ, ਆਪਣੇ ਬਚਪਨ 'ਚ ਹੀ ਮੈਂ ਅਮੀਰ ਬਣਨ ਦਾ ਵਿਕਲਪ ਚੁਣਿਆ ਅਤੇ ਮੈਂ ਜਾਣਦਾ ਸੀ ਕਿ ਮੈਨੂੰ ਕੇਵਲ ਇੰਨਾ ਹੀ ਕਰਨਾ ਸੀ ਕਿ ਸੰਪਤੀਆਂ, ਅਸਲ ਸੰਪਤੀਆਂ ਨੂੰ ਇਕੱਤਰ ਕਰਨਾ ਸੀ। ਮੇਰੇ ਸਭ ਤੋਂ ਵਧੀਆ ਦੋਸਤ ਮਾਈਕ ਨੂੰ ਵਿਰਾਸਤ 'ਚ ਸੰਪਤੀ ਵਾਲਾ ਕਾਲਮ ਮਿਲਿਆ ਸੀ, ਪਰ ਉਸਨੇ ਇਸ ਨੂੰ ਬਣਾਏ ਰੱਖਣਾ ਵੀ ਸਿੱਖਣਾ ਸੀ। ਕਈ ਅਮੀਰ ਪਰਿਵਾਰ ਆਪਣੀ ਸੰਪਤੀਆਂ ਨੂੰ ਅਗਲੀ ਪੀੜ੍ਹੀਆਂ 'ਚ ਸਿਰਫ਼ ਇਸ ਲਈ ਗੁਆ ਦਿੰਦੇ ਹਨ ਕਿਉਂਕਿ ਉਹਨਾਂ ਨੇ ਸੰਪਤੀਆਂ ਦੀ ਦੇਖਭਾਲ ਕਰਨ ਲਈ ਕਿਸੇ ਨੂੰ ਟ੍ਰੇਨਿੰਗ ਨਹੀਂ ਸੀ ਦਿੱਤੀ। ਜ਼ਿਆਦਾਤਰ ਲੋਕ ਅਮੀਰ ਨਾ ਬਣਨ ਦਾ ਵਿਕਲਪ ਚੁਣਦੇ ਹਨ। ਨੱਬੇ ਪਰਸੈਂਟ ਲੋਕਾਂ ਲਈ ਅਮੀਰ ਬਣਨਾ ਬਹੁਤ ਝੰਜਟ ਵਾਲਾ ਕੰਮ ਹੈ, ਤਾਂ ਉਹ ਇਸ ਤਰ੍ਹਾਂ ਦੀ ਅਖੌਤਾਂ ਨੂੰ ਈਜਾਦ ਕਰ ਲੈਂਦੇ ਹਨ, ਪੈਸੇ ਵਿੱਚ ਮੇਰੀ ਕੋਈ ਦਿਲਚਸਪੀ ਨਹੀਂ ਹੈ ਜਾਂ ਮੈਂ ਕਦੇ ਅਮੀਰ ਨਹੀਂ ਬਣਾਂਗਾ ਜਾਂ ਮੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ, ਅਜੇ ਤਾਂ ਮੈਂ ਜਵਾਨ ਹਾਂ ਜਾਂ ਮੇਰੀ ਪਤੀ ਜਾਂ ਮੇਰੀ ਪਤਨੀ ਫਾਈਨੈਂਸ਼ੀਅਲ ਪਹਿਲੂਆਂ ਨੂੰ ਸੰਭਾਲਦੇ ਜਾਂ ਸੰਭਾਲਦੀ ਹੈ। ਇਹਨਾਂ ਸਟੇਟਮੈਂਟਾਂ ਦੇ ਨਾਲ ਸਮੱਸਿਆ ਇਹ ਹੈ ਕਿ ਇਹ ਬੋਲਣ ਵਾਲੇ ਕੋਲੋਂ ਦੋ ਚੀਜ਼ਾਂ ਲੁੱਟ ਲੈਂਦੀਆਂ ਹਨ। ਇੱਕ ਤਾਂ ਹੈ ਸਮਾਂ, ਜੋ ਕਿ ਤੁਹਾਡੀ ਸਭ ਤੋਂ ਵੱਡੀ ਸੰਪਤੀ ਹੈ, ਤੇ ਦੂਜੀ ਹੈ ਸਿੱਖਿਆ। ਸਿਰਫ਼ ਇਸ ਲਈ ਕਿਉਂਕਿ ਤੁਹਾਡੇ ਕੋਲ ਪੈਸਾ ਨਹੀਂ ਹੈ, ਤੁਸੀਂ ਇਹ ਬਹਾਨਾ ਨਹੀਂ ਬਣਾ ਸਕਦੇ ਕਿ ਤੁਸੀਂ ਇਸ ਕਾਰਨ ਨਹੀਂ ਸਿੱਖ ਸਕੇ। ਪਰ ਇਹ ਵਿਕਲਪ ਅਸੀਂ ਹਰ ਰੋਜ਼ ਚੁਣਦੇ ਹਾਂ। ਇਹ ਵਿਕਲਪ ਕਿ ਅਸੀਂ ਆਪਣੇ ਸਮੇਂ, ਆਪਣੇ ਪੈਸੇ ਅਤੇ ਆਪਣੀ ਸਿੱਖਿਆ ਦੇ ਨਾਲ ਹਰ ਦਿਨ ਕੀ ਕਰਦੇ ਹਾਂ। ਇਹੀ ਵਿਕਲਪ ਚੁਣਨ ਦੀ ਤਾਕਤ ਹੈ। ਸਾਡੇ ਸਾਰਿਆਂ ਕੋਲ ਵਿਕਲਪ ਹੁੰਦੇ ਹਨ। ਮੈਂ ਅਮੀਰ ਬਣਨ ਦਾ ਵਿਕਲਪ ਚੁਣਦਾ ਹਾਂ ਅਤੇ ਮੈਂ ਇਹ ਵਿਕਲਪ ਹਰ ਰੋਜ਼ ਚੁਣਦਾ ਹਾਂ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।